ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਅੱਜ ਆਪਾਂ ਬਣਾਇਆ ਚੁੱਲ੍ਹਾ। ਚੁੱਲ੍ਹੇ ਦਾ ਬੇਸ ਆਪਾਂ ਕਿੱਦਾਂ ਬਣਾਇਆ, ਇਹ ਦੇਖਣ ਲਈ ਤੁਸੀਂ ਮੇਰੀ ਪਹਿਲੀਆਂ ਵੀਡੀਓ ਦੇਖ ਸਕਦੇ ਹੋ। ਜਲਦਬਾਜ਼ੀ ਵਿੱਚ ਮੈਂ ਸਟਾਰਟਿੰਗ ਵਾਲੀ ਵੀਡੀਓ ਨਹੀਂ ਬਣਾ ਸਕੀ। ਸਾਡੇ ਇੱਕ ਸਿਲੰਡਰ ਹੋਇਆ ਸੀਗਾ ਖਾਲੀ। ਸਿਲੰਡਰਾਂ ਵਾਲੀ ਗੱਡੀ ਸਾਡੇ ਪਿੰਡ ਹੀ ਆ ਜਾਂਦੀ ਆ ਅਤੇ ਆਪਾਂ ਸਿਲੰਡਰ ਵਾਲੀ ਗੱਡੀ ਦੀ ਵੇਟ ਕਰਦੇ ਪਏ ਸੀਗੇ, ਪਰ ਕਈ ਦਿਨਾਂ ਤੋਂ ਆਈ ਨਹੀਂ। ਪਿੰਡ ਪਤਾ ਕੀਤਾ ਤਾਂ ਕਹਿੰਦੇ ਸਿਲੰਡਰਾਂ ਵਾਲੀ ਗੱਡੀ ਨਹੀਂ ਆ ਰਹੀ, ਕਿਉਂਕਿ ਸਿਲੰਡਰਾਂ ਦੀ ਸ਼ੋਰਟੇਜ ਚੱਲ ਰਹੀ ਆ। ਫਿਕਰ ਪੈ ਗਿਆ, ਫਿਰ ਕੀ ਸੀ, ਆਪਾਂ ਮਿੱਟੀ ਭਿਉਂ ਦਿੱਤੀ ਫਟਾਫਟ, ਕਿਉਂਕਿ ਮਿੱਟੀ ਆਪਾਂ ਕਈ ਦਿਨਾਂ ਤੋਂ ਲਿਆਂਦੀ ਹੋਈ ਸੀਗੀ। ਸਾਡੇ ਵੱਲਾਂ ਜ਼ਮੀਨਾਂ ਰੇਤਲੀਆਂ ਹੋਣ ਕਰਕੇ ਚੀਕਣੀ ਮਿੱਟੀ ਲੱਭਣਾ ਵੀ ਕੋਈ ਆਸਾਨ ਕੰਮ ਨਹੀਂ ਹੈਗਾ। ਕੁਛ ਦਿਨ ਪਹਿਲਾਂ ਸਰਦਾਰ ਜੀ ਮਿੱਟੀ ਲੈ ਆਏ ਸੀਗੇ। ਚੁੱਲ੍ਹਾ ਬਣਾਉਣ ਲਈ ਆਪਾਂ ਨੂੰ ਮਿੱਟੀ ਤੋਂ ਇਲਾਵਾ ਗੋਹਾ ਅਤੇ ਤੂੜੀ ਵੀ ਚਾਹੀਦੀ ਹੁੰਦੀ ਆ। ਉਹ ਵੀ ਆਪਾਂ ਗੁਆਂਢੀਆਂ ਤੋਂ ਲੈ ਆਏ ਸੀਗੇ, ਕਿਉਂਕਿ ਆਪਾਂ ਪਸ਼ੂ ਨਹੀਂ ਰੱਖੇ। ਚੁੱਲ੍ਹਾ ਤਾਂ ਆਪਾਂ ਬਣਾਉਣਾ ਹੀ ਸੀਗਾ। ਆਪਾਂ ਪਿੰਡਾਂ ਵਾਲੇ ਹਾਂ ਤਾਂ ਚੁੱਲ੍ਹੇ ਤੋਂ ਬਿਨਾਂ ਸਰਦਾ ਨਹੀਂ ਹੈਗਾ, ਪਰ ਸਿਲੰਡਰਾਂ ਦੀ ਕਮੀ ਕਰਕੇ ਆਪਾਂ ਨੂੰ ਜਲਦਬਾਜ਼ੀ ਵਿੱਚ ਬਣਾਉਣਾ ਪਿਆ। ਚੁੱਲ੍ਹਾ ਤਾਂ ਆਪਾਂ ਪਹਿਲਾਂ ਵੀ ਬਣਾਇਆ ਸੀਗਾ, ਪਰ ਫਰਸ਼ ਸਹੀ ਕੀਤਾ ਕਰਕੇ ਪੱਟਣਾ ਪਿਆ, ਨਹੀਂ ਤਾਂ ਪੁਰਾਣੇ ਨੂੰ ਮਿੱਟੀ ਪੋਚਾ ਲਾ ਕੇ ਸਹੀ ਕਰ ਲਈਦਾ ਆ। ਫਰਸ਼ ਆਪਾਂ ਪੱਥਰ ਪਾਇਆ ਕਰਕੇ ਚੁੱਲ੍ਹਾ ਆਪਾਂ ਬਣਾ ਲਿਆ ਪੁਰਾਣੇ ਟਰੰਕ ਦੇ ਢੱਕਣ ਵਿੱਚ। ਪੁਰਾਣਾ ਜਿਹਾ ਟਰੰਕ ਪਿਆ ਸੀਗਾ, ਉਹਦਾ ਢੱਕਣ ਤੋੜ ਕੇ ਅਤੇ ਉਹਦੇ ਵਿੱਚ ਮਿੱਟੀ ਭਰ ਕੇ ਆਪਾਂ ਹੁਣ ਚੁੱਲ੍ਹਾ ਬਣਾ ਲਿਆ ਆ। ਇੱਦਾਂ ਫਿਰ ਫਰਸ਼ ਦਾ ਵੀ ਕੋਈ ਨੁਕਸਾਨ ਨਹੀਂ ਹੋਊਗਾ, ਤਾਂ ਕਿ ਇਹਨੂੰ ਸੰਭਾਲਣਾ ਆਸਾਨ ਹੋ ਸਕੇ, ਕਿਉਂਕਿ ਜਿੱਥੇ ਮੈਂ ਚੁੱਲ੍ਹਾ ਬਣਾ ਰਹੀ ਹਾਂ ਉਹਦੇ ਉੱਪਰ ਛੱਤ ਨਹੀਂ ਹੈਗੀ। ਮੀਂਹ ਕਣੀ ਦੇ ਵਿੱਚ ਵੀ ਜੇ ਆਪਾਂ ਰੋਟੀ ਪਾਣੀ ਚੁੱਲ੍ਹੇ 'ਤੇ ਕਰਨਾ ਹੋਵੇ ਤਾਂ ਆਪਾਂ ਇੱਕ ਜਗ੍ਹਾ ਤੋਂ ਚੱਕ ਕੇ ਦੂਜੀ ਜਗ੍ਹਾ ਇਹਨੂੰ ਲਿਜਾ ਸਕਦੇ ਹਾਂ। ਚੁੱਲ੍ਹਾ ਬਣਾਉਣ ਲਈ ਆਪਾਂ ਨੂੰ ਦੋ ਤਿੰਨ ਦਿਨ ਲੱਗ ਜਾਂਦੇ ਆ, ਕਿਉਂਕਿ ਘਰ ਦੇ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਆ। ਨਾਲੇ ਆਪਾਂ ਪਹਿਲਾ ਸਟੈਪ ਸੁੱਕਣ ਤੋਂ ਬਾਅਦ ਹੀ ਫਿਰ ਦੂਜਾ ਸਟੈਪ ਸ਼ੁਰੂ ਕਰਦੇ ਹਾਂ। ਪਹਿਲੇ ਸਟੈਪ ਵਿੱਚ ਆਪਾਂ ਬੇਸ ਬਣਾਉਂਦੇ ਹਾਂ। ਬੇਸ ਆ ਜਿਹੜਾ ਇਹ ਆਪਾਂ ਬਣਾਇਆ ਇੱਟਾਂ ਦਾ, ਇਹਦੇ ਵਿੱਚ ਆਪਾਂ ਯੂਜ਼ ਕੀਤੀਆਂ ਆ ਨੌ ਇੱਟਾਂ। ਬੇਸ ਬਣਾਉਣ ਲਈ ਆਪਾਂ ਨੂੰ ਚਾਹੀਦਾ ਹੈਗਾ ਇੱਟਾਂ, ਮਿੱਟੀ ਅਤੇ ਤੂੜੀ। ਮਿੱਟੀ ਅਤੇ ਤੂੜੀ ਦਾ ਮਿਸ਼ਰਣ ਆਪਾਂ ਜਿਹੜਾ ਹੈ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ। ਫਿਰ ਆਪਾਂ ਇੱਟਾਂ ਦੇ ਸਹਾਰੇ ਇਹਨੂੰ ਫਿਕਸ ਕਰ ਦਿੰਦੇ ਹਾਂ।
ਫਿਰ ਆਪਾਂ ਬਰਤਨ ਰੱਖ ਕੇ ਦੇਖਦੇ ਹਾਂ ਜਿਹੜੇ ਆਪਾਂ ਯੂਜ਼ ਕਰਦੇ ਹਾਂ, ਉਸੇ ਹਿਸਾਬ ਨਾਲ ਫਿਰ ਆਪਾਂ ਮਿੱਟੀ ਲਾਉਂਦੇ ਰਹਿੰਦੇ ਹਾਂ। ਚੁੱਲ੍ਹਾ ਬਣਾਉਣ ਤੋਂ ਬਾਅਦ ਟਰੰਕ ਦੇ ਢੱਕਣ ਦੇ ਵਿੱਚ ਜਿੰਨੀ ਖਾਲੀ ਜਗ੍ਹਾ ਸੀ ਉਹਨੂੰ ਵੀ ਉਨਾ ਹੀ ਟਾਈਮ ਲੱਗਾ, ਕਿਉਂਕਿ ਉਹਦੇ ਵਿੱਚ ਵੀ ਮਿੱਟੀ ਭਰ ਕੇ ਆਪਾਂ ਉਸੇ ਤਰ੍ਹਾਂ ਫਿਨਿਸ਼ਿੰਗ ਦਿੱਤੀ ਜਿੱਦਾਂ ਆਪਾਂ ਚੁੱਲ੍ਹੇ ਨੂੰ ਕਰਨਾ ਸੀਗਾ। ਤੂੜੀ ਦੀ ਮਾਤਰਾ ਜ਼ਿਆਦਾ ਹੋਣੀ ਚਾਹੀਦੀ ਆ ਅਤੇ ਮਿੱਟੀ ਦੇ ਵਿੱਚ ਪੂਰੀ ਤਰ੍ਹਾਂ ਇਹਨੂੰ ਮਿਕਸ ਕਰਨਾ ਚਾਹੀਦਾ ਆ ਤਾਂ ਕਿ ਚੁੱਲ੍ਹਾ ਮਜ਼ਬੂਤ ਬਣ ਸਕੇ। ਇੱਧਰ ਘਰ ਦੇ ਨਾਲ ਹੀ ਬਾਹਰ ਘੁੰਮਦਾ ਪਿਆ ਸੀਗਾ ਮੋਰ, ਇਹ ਰੋਜ਼ ਆਉਂਦਾ ਆ। ਹੁਣ ਆਪਾਂ ਆ ਗਏ ਆ ਤੀਜੇ ਸਟੈਪ 'ਤੇ। ਤੀਜੇ ਸਟੈਪ ਦੇ ਵਿੱਚ ਆਪਾਂ ਕੀ ਕਰਨਾ ਆ, ਗੋਹਾ ਅਤੇ ਮਿੱਟੀ ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਵਿੱਚ ਆਪਾਂ ਹੁਣ ਤੂੜੀ ਨਹੀਂ ਪਾਉਣੀ ਹੈਗੀ, ਸਿਰਫ ਪਾਵਾਂਗੇ ਆਪਾਂ ਗੋਹਾ ਅਤੇ ਮਿੱਟੀ। ਚੁੱਲ੍ਹਾ ਵੀ ਹੁਣ ਡਰਾਈ ਹੋ ਗਿਆ ਆ, ਉਹਦੇ 'ਤੇ ਵੀ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਦਾ ਚੰਗੀ ਤਰ੍ਹਾਂ ਗੋਹਾ ਮਿੱਟੀ ਦਾ ਲੇਪ ਕਰ ਦੇਣਾ। ਜੇ ਆਪਾਂ ਇਹ ਲੇਪ ਨਹੀਂ ਕਰਦੇ ਤਾਂ ਉਹ ਮਿੱਟੀ ਹੈ ਜਿਹੜੀ ਤਰੇੜਾਂ ਆ ਜਾਂਦੀਆਂ, ਜਿਹੜੀ ਆਪਾਂ ਪਹਿਲਾਂ ਮਿੱਟੀ ਲਾਉਂਦੇ ਹਾਂ। ਸਾਰੇ ਚੁੱਲ੍ਹੇ ਨੂੰ ਗੋਹਾ ਮਿੱਟੀ ਦਾ ਲੇਪ ਪੂਰੀ ਤਰ੍ਹਾਂ ਆਪਾਂ ਕਰ ਦੇਣਾ ਆ। ਤਾਂ ਕਿ ਇਹ ਮਜ਼ਬੂਤ ਬਣ ਸਕੇ ਅਤੇ ਚੁੱਲ੍ਹੇ ਦੀ ਫਿਨਿਸ਼ਿੰਗ ਵੀ ਆ ਸਕੇ। ਗੋਹਾ ਅਤੇ ਮਿੱਟੀ ਦਾ ਮਿਕਸ ਕਰਕੇ ਚੰਗੀ ਤਰ੍ਹਾਂ ਲੇਪ ਪਤਲਾ ਜਿਹਾ ਆਪਾਂ ਪੂਰੇ ਚੁੱਲ੍ਹੇ 'ਤੇ ਕਰ ਦੇਣਾ ਆ। ਇਹਨੂੰ ਫੇਰ ਆਪਾਂ ਸੁੱਕਣ ਦੇਣਾ ਆ। ਦੇਖੋ, ਜਦੋਂ ਆਪਾਂ ਲੇਪ ਹੈ ਜਿਹੜਾ ਉਹ ਕਰ ਦਿੱਤਾ ਗੋਹਾ ਮਿੱਟੀ ਦਾ, ਤਾਂ ਇਹਦੀ ਫਿਨਿਸ਼ਿੰਗ ਹੈ ਜਿਹੜੀ ਉਹ ਆ ਗਈ ਹੈ। ਚੰਗੀ ਤਰ੍ਹਾਂ ਸੁੱਕਣ ਤੋਂ ਬਾਅਦ ਆਪਾਂ ਇਹਦੇ 'ਤੇ ਫੇਰਾਂਗੇ ਮਿੱਟੀ ਦਾ ਪੋਚਾ। ਇਹ ਚੰਗੀ ਤਰ੍ਹਾਂ ਸੁੱਕਿਆ ਨਹੀਂ ਸੀਗਾ, ਸ਼ਾਮ ਦਾ ਸਮਾਂ ਸੀਗਾ, ਜਲਦਬਾਜ਼ੀ ਦੇ ਵਿੱਚ ਥੋੜ੍ਹਾ ਜਿਹਾ ਜਦੋਂ ਡਰਾਈ ਹੋਇਆ ਗੋਹਾ ਮਿੱਟੀ ਦਾ ਲੇਪ ਅਤੇ ਆਪਾਂ ਇਹਦੇ 'ਤੇ ਮਿੱਟੀ ਦਾ ਪੋਚਾ ਫੇਰ ਦਿੱਤਾ। ਇਹਦੇ ਨਾਲ ਹੋਰ ਵੀ ਵਧੀਆ ਫਿਨਿਸ਼ਿੰਗ ਆ ਜਾਣੀ ਆ। ਇਹਨੂੰ ਟਾਈਮ ਤਾਂ ਜ਼ਰੂਰ ਲੱਗਦਾ, ਪਰ ਬਹੁਤ ਸੋਹਣਾ ਇਸ ਤਰ੍ਹਾਂ ਚੁੱਲ੍ਹਾ ਬਣ ਜਾਂਦਾ ਆਸਾਨੀ ਦੇ ਨਾਲ। ਹੁਣ ਆਪਾਂ ਜਿੱਥੇ ਹਰ ਵਕਤ ਖਾਣਾ ਬਣਾਉਣਾ ਆ, ਉਹਨੂੰ ਸਾਫ਼ ਸੁਥਰਾ ਤਾਂ ਰੱਖਣਾ ਹੀ ਪੈਂਦਾ ਆ। ਵਧੀਆ ਹੋਵੇ ਢੰਗ ਦੇ ਨਾਲ ਫਿਰ ਜ਼ਿਆਦਾ ਚੰਗਾ ਲੱਗਦਾ ਆ। ਲਓ ਜੀ, ਬਣ ਕੇ ਚੁੱਲ੍ਹਾ ਤਿਆਰ ਹੋ ਗਿਆ ਆ। ਸਾਫ਼ ਸਫਾਈ ਬਿਲਕੁਲ ਕਰ ਦਿੱਤੀ ਆ। ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜ਼ਰੂਰ ਦੱਸਣਾ। ਹੁਣ ਆਪਾਂ ਇਹਦੇ ਵਿੱਚ ਬਾਲਦੇ ਹਾਂ ਅੱਗ। ਚੁੱਲ੍ਹਾ ਬਣਿਆ ਘਰ ਸਭ ਨੂੰ ਵਧੀਆ ਲੱਗਿਆ। ਕਹਿੰਦੇ ਬਾਲੋ ਅੱਗ ਵਿੱਚ, ਮੈਂ ਕਿਹਾ ਨਹੀਂ, ਹਜੇ ਤਾਂ ਗਿੱਲਾ ਆ। ਕਹਿੰਦੇ ਨਹੀਂ ਨਹੀਂ, ਅੱਗ ਬਾਲੋ ਵਿੱਚ। ਫਿਰ ਮੈਂ ਥੋੜ੍ਹੀ ਜਿਹੀ ਅੱਗ ਬਾਲ ਦਿੱਤੀ ਸੀਗੀ। ਬਾਕੀ ਕੰਮ ਆਪਾਂ ਇਹਦੇ 'ਤੇ ਕੱਲ੍ਹ ਕਰਾਂਗੇ। ਸੋ ਇਸ ਤਰ੍ਹਾਂ ਤੁਸੀਂ ਵੀ ਆਸਾਨੀ ਦੇ ਨਾਲ ਜਿਹੜਾ ਚੁੱਲ੍ਹਾ ਉਹ ਬਣਾ ਸਕਦੇ ਆ। ਹੁਣ ਆਪਾਂ ਇਹਦੇ 'ਤੇ ਬਣਾਇਆ ਕਰਾਂਗੇ ਸਾਗ, ਮੱਕੀ ਦੀ ਰੋਟੀ, ਦਾਲ, ਬਹੁਤ ਸਾਰਾ ਕੰਮ ਆਪਾਂ ਚੁੱਲ੍ਹੇ 'ਤੇ ਕਰਿਆ ਕਰਾਂਗੇ, ਨਾਲੇ ਸੇਕਿਆ ਕਰਾਂਗੇ। ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ।